ਨਿਮਾਣਿਆਂ ਦੀ ਇਹੋ ਅਰਦਾਸ ਮੇਰੇ ਮਾਲਕਾ, ਕਿਸੇ ਨੂੰ ਵੀ ਕਰੀ ਨਾ ਉਦਾਸ ਮੇਰੇ ਮਾਲਕਾ। ਹਰ ਨਗਰ ਖੇੜੇ ਖੁਸ਼ੀਆਂ ਦੇਵੀਂ, ਸੌਵੇਂ ਨਾ ਕੋਈ ਭੁੱਖਾ ਸੰਸਾਰ ਤੇ। ਸੁੱਖ ਸਾਂਦ ਰੱਖੀ ਮੇਰੇ ਮਾਲਕਾ, ਮਿਹਰ ਕਰੀ ਹਰ ਪਰਿਵਾਰ ਤੇ। ਸੁੱਖ ਸਾਂਦ ਰੱਖੀ ਮੇਰੇ ਮਾਲਕਾ, ਮਿਹਰ ਕਰੀ ਹਰ ਪਰਿਵਾਰ ਤੇ। ਨਸ਼ਿਆਂ ਦੀ ਦਲ ਦਲ ਵਿੱਚ ਫਸੇ ਕੋਈ ਪੁੱਤ ਨਾ, ਕਿਸਾਨਾਂ ਉੱਤੇ ਕਹਿਰਵਾਨ ਹੋਵੇ ਕੋਈ ਰੁੱਤ ਨਾ। ਨਸ਼ਿਆਂ ਦੀ ਦਲ ਦਲ ਫਸੇ ਕੋਈ ਪੁੱਤ ਨਾ, ਕਿਸਾਨਾਂ ਉੱਤੇ ਕਹਿਰਵਾਨ ਹੋਵੇ ਕੋਈ ਰੁੱਤ ਨਾ। ਰੋਗ ਜਿਹੜੇ ਦੀ ਨਹੀਂ ਦਵਾਈ, ਸਭ ਠੀਕ ਹੋਣ ਤੇਰੇ ਦਰਬਾਰ ਤੇ। ਸੁੱਖ ਸਾਂਦ ਰੱਖੀ ਮੇਰੇ ਮਾਲਕਾ, ਮਿਹਰ ਕਰੀ ਹਰ ਪਰਿਵਾਰ ਤੇ। ਸੁੱਖ ਸਾਂਦ ਰੱਖੀ ਮੇਰੇ ਮਾਲਕਾ, ਮਿਹਰ ਕਰੀ ਹਰ ਪਰਿਵਾਰ ਤੇ। ਗਲੀਆਂ 'ਚ ਨੰਗੇ ਤਨ ਰੁੱਲਣ ਨਿਆਣੇ ਨਾ, ਕੋਈ ਜੋਬਨੇ ਦੀ ਰੁੱਤੇ ਜੂਨ ਵਿਧਵਾ ਦੀ ਮਾਣੇ ਨਾ। ਗਲੀਆਂ 'ਚ ਨੰਗੇ ਤਨ ਰੁੱਲਣ ਨਿਆਣੇ ਨਾ, ਕੋਈ ਜੋਬਨੇ ਦੀ ਰੁੱਤੇ ਜੂਨ ਵਿਧਵਾ ਦੀ ਮਾਣੇ ਨਾ। ਅਕਲਾਂ ਬਖਸ਼ੋ ਉਹ।
ਏ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ, ਹਰ ਨਾਲ ਰਹੋ ਤੂੰ ਮਨ ਮੇਰੇ। ਦੁਖ ਸਭ ਵਿਸਾਰਨਾ ਅੰਗੀਕਾਰ ਕੋ ਕਰੇ ਤੇਰਾ। ਕਾਰਜ ਸਭ ਸਵਾਰਨਾ ਸਭਨਾ ਕਲਾ ਸਦਾ ਸੁਆਮੀ ਸੋ ਤੁਮ ਵਿਸਾਰੀ। ਕਹਿ ਨਾਨਕ ਮਨ ਮੇਰੇ ਸਦਾ ਰਹੋ ਹਰ ਨਾਲੇ ਸਾਚੇ ਸਾਹਿਬਾ। ਕਿਆ ਨਾਹੀ ਘਰ ਤੇਰੇ ਘਰ ਤਾਂ ਤੇਰਾ ਸਭ ਕਿਛ ਚਾਹੇ ਦੇ ਸੋ ਪਾਵੇ। ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾਵੇ। ਨਾਮ ਜਿਨ ਕੈ ਮਨ ਵਸਿਆ ਵਾਜੇ ਸ਼ਬਦ ਘਨੇਰੇ। ਕਹਿ ਨਾਨਕ ਸੱਚੇ ਸਾਹਿਬ ਕਿਆ ਨਾਹੀ ਘਰ ਤੇਰੈ। ਸਾਚਾ ਨਾਮ ਮੇਰਾ ਆਧਾਰੋ, ਸਾਚ ਨਾਮ ਆਧਾਰ ਮੇਰਾ। ਜਿਨ ਭੁੱਖਾਂ ਸਭ ਗਵਾਈਆਂ, ਕਰ ਸ਼ਾਂਤ ਸੁਖ ਮਨ ਆਏ ਵਸਿਆ। ਜਿਨ ਇੱਛਾ ਸਭ ਪੁਜਾਈਆਂ, ਸਦਾ ਕੁਰਬਾਨ ਕੀਤਾ ਗੁਰੂ ਕਿਉ ਕੀਐ ਵਡਿਆਈਆਂ। ਕਹਿ ਨਾਨਕ ਸੁਣੋ ਸੰਤੋ, ਸ਼ਬਦ ਧਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰ। ਵਾਜੇ ਪੰਜ ਸ਼ਬਦ ਘਰ ਸੁਭਾਗੈ, ਘਰ ਸੁਭਾਗੈ ਸ਼ਬਦ ਵਾਜੇ ਕਲਾ ਕਰ ਧਾਰੀਆ। ਪੰਜ ਦੂਤ ਵਸ ਕੀਤੇ ਕਾਲ ਕੰਟਕ ਮਾਰਿਆ।
ਕਰਮ ਪਾਇਆ ਤੁ ਜਿਨ ਕੋ ਸੇ ਨਾਮ ਹਰਿ ਕੈ ਲਾਗੇ। ਕਹੈ ਨਾਨਕ ਤੈ ਸੁਖ ਹੋਆ, ਤਿਤ ਘਰ ਅਨਹਦ ਵਾਜੇ। ਅਨੰਦ ਸੁਨੋ ਵਡ ਭਾਗੀਓ, ਸਗਲ ਮਨੋਰਥ ਪਾਰ ਬ੍ਰਹਮ ਪ੍ਰਭ ਪਾਇਆ, ਉਤਰੇ ਸਗਲ ਦੁਖ ਰੋਗ ਸੰਤਾਪ ਉਤਰੇ। ਸੁਣੀ ਸੰਤ ਕਹਤੇ ਪਵਿੱਤ ਸਤਿਗੁਰ, ਬਿਨਵੰਤ ਨਾਨਕ ਗੁਰ ਚਰਨ ਲਾਗੇ ਵਾਜੇ। ਸੁਣ ਤੇ ਪੁਨੀਤ ਕਹਤੇ ਪਵਿੱਤ ਸਤਿਗੁਰ ਹਿਆ, ਬਿਨਵੰਤ ਨਾਨਕ ਗੁਰ ਚਰਨ ਲਾਗੇ। ਅਨਹਦ। ਵਾਹਿਗੁਰੂ ਵਾਹਿਗੁਰੂ। ਅਰਦਾਸ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਹਾਇ। ਵਾਰ ਸ੍ਰੀ ਭਗਵਤੀ ਕੀ ਪਾਤਸ਼ਾਹੀ ਦਸਵੀਂ ਸ੍ਰੀ ਭਗਵਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ। ਫਿਰ ਅੰਗਦ ਗੁਰੂ ਤੇ ਅਮਰਦਾਸ ਰਾਮਦਾਸ ਹੋਈ ਸਹਾਇ। ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਏ। ਸ਼੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੈ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ ਕਰਨ ਹੋਣ ਜੇ ਆਵੇ ਧਾਇ। ਸਭ ਥਾਈਂ ਹੋਏ ਸਹਾਇ। ਦਸਵੇਂ ਪਾਤਸ਼ਾਹ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸਭ ਥਾਈਂ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਸਰੂਪ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਜਿਨ੍ਹਾਂ ਦੇ ਪਾਠ ਦਰਸ਼ਨ ਦਰ ਕਾ ਧਿਆਨ ਕਰਕੇ ਬੋਲਣਾ ਜੀ। ਗੁਰੂ ਸਾਹਿਬਾਨ ਦੇ ਪੰਜ ਪਿਆਰੇ, ਚਾਰ ਸਾਹਿਬਜ਼ਾਦੇ, ਚਾਲੀ ਮੁਕਤੇ, ਹੱਟੀਆਂ ਜਪੀਆਂ ਤਪੀਆਂ, ਜਿਹਨਾਂ ਨਾਮ ਜਪਿਆ, ਵੰਡ ਛਕਿਆ, ਦੇਗ ਚਲਾਈ ਤੇਗ ਵਾਹੀ, ਦੇਗ ਕੇ ਨਿਰ ਕੀਤਾ, ਤਿਨਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਬੋਲਣਾ ਜੀ। ਜਿਨ੍ਹਾਂ ਸਿੰਘਾਂ ਸਿੰਘਣੀਆਂ ਕਰਮੇ ਸੀਸ ਤੇ ਬੰਦ ਬੰਦ ਕਟਾਏ, ਖੋਪਰੀਆਂ ਲੁਹਾਈਆਂ, ਤਰਕੜੀਆਂ ਤੇ ਚੜ੍ਹੇ, ਆਰਿਆਂ ਨਾਲ ਚਿਰਾਏ ਗਏ, ਗੁਰਦੁਆਰੇ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾਈ, ਜਿਨ੍ਹਾਂ ਦੀ ਕਮਾਈ ਦਾ ਧਿਆਨ ਧਰ ਕੇ ਬੋਲਣਾ ਜੀ। ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਗੁਰਧਾਮਾਂ ਜੀ ਕਾ ਧਿਆਨ ਧਰ ਕੇ ਬੋਲਣਾ ਜੀ। ਪ੍ਰਿਥਮੀ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਚਿਤਾਵੈ ਚਿਤਾਵਨ ਕਾ ਸਦਕਾ ਸਰਬ ਸੁਖ ਹੋਵੈ। ਜਾਣਾ ਖਾਲਸਾ ਜੀ ਸਾਹਿਬ ਸਾਹ ਕਾ ਰਛਿਆ ਰਿਆਏ, ਤੇਗ ਕੀ ਫਤਿਹ ਬਿਰਦ ਕੀ ਫੈਜ਼ ਪੰਥ ਕੀ ਜੀਤ ਸ੍ਰੀ ਸਾਹਿਬ ਜੀ ਸਹਾਇ। ਖਾਲਸਾ ਜੀ ਕੇ ਬੋਲ ਬਾਲੇ ਬੋਲਣਾ ਜੀ। ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਸਾਹ ਦਾਨ, ਭਰੋਸਾ ਦਾਨ, ਦਾਨਾ ਸਿਰਦਾਰ ਨਾਮਦਾਨ, ਸ੍ਰੀ ਅੰਮ੍ਰਿਤਸਰ ਜੀ ਦਰਸ਼ਨ ਇਸ਼ਨਾਨ, ਚੌਕੀਆਂ ਝੰਡੇ ਬੁੰਗੇ ਜੁਗੋ ਜੁਗ ਅਟਲ, ਧਰਮ ਕਾ ਜੈਕਾਰ ਬੋਲਣਾ ਜੀ।
ਸਿੱਖਾਂ ਦਾ ਮਨ ਨੀਵਾਂ, ਮੱਤ ਉੱਚੀ, ਮੱਤ ਕਾ ਰਾਖਾ ਆਪ ਵਾਹਿਗੁਰੂ। ਇਹ ਨਿਮਾਣਿਆਂ ਦੇ ਮਾਨ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ ਸੱਚੇ ਪਿਤਾ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਦਸ ਪਾਤਸ਼ਾਹੀਆਂ ਦੇ ਸਰੂਪ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਓ। ਆਪ ਜੀ ਦੇ ਹਜ਼ੂਰ ਅਰਦਾਸ ਬੇਨਤੀ ਜੋਦੜੀ ਹੈ ਸੱਚੇ ਪਾਤਸ਼ਾਹ ਜੀ। ਪਾਤਸ਼ਾਹ ਸਾਹਿਬ ਸਤਿਗੁਰੂ ਪੰਜਵੇਂ ਗੁਰੂ ਨਾਨਕ ਸ਼ਹੀਦਾਂ ਦੇ ਸਰਤਾਜ, ਬਾਣੀ ਕੇ ਬੋਹਿਥ, ਸ਼ਾਂਤੀ ਦੇ ਪੁੰਜ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ। ਪਾਤਸ਼ਾਹ ਜੀ, ਆਪ ਜੀ ਦੇ ਪਾਵਨ ਪਵਿੱਤਰ ਸ਼ਹੀਦੀ ਦਿਹਾੜੇ ਦੇ ਸੰਬੰਧ ਅੰਦਰ ਆਪ ਜੀ ਨੇ ਕਿਰਪਾ ਕੀਤੀ ਸੱਚੇ ਪਾਤਸ਼ਾਹ, ਹਰ ਸਾਲ ਦੀ ਤਰ੍ਹਾਂ ਆਪਣੇ ਦਰ ਘਰ ਦੇ ਪ੍ਰੀਤਵਾਨ ਸਵਰਗਵਾਸੀ ਮਾਤਾ ਮਨਜੀਤ ਕੌਰ ਜੀ ਸੋਹਲ, ਉਹਨਾਂ ਦੇ ਪਰਿਵਾਰ ਨੂੰ ਪਾਤਸ਼ਾਹ ਆਪ ਜੀ ਨੇ ਸੇਵਾ ਕਰਨ ਦੇ ਸੁਭਾਗੇ ਸਮੇਂ ਬਖਸ਼ਿਸ਼ ਕੀਤੇ। ਸੇਵਕ ਕੋ ਸੇਵਾ ਬਣ ਆਈ, ਹੁਕਮ ਬੂਝ ਪਰਮ ਪਦ ਪਾਈ ਦੇ ਅਨੁਸਾਰ ਪਾਤਸ਼ਾਹ ਹਰ ਸਾਲ ਦੀ ਤਰ੍ਹਾਂ ਸਮੁੱਚਾ ਸੋਹਲ ਪਰਿਵਾਰ ਆਪ ਜੀ ਦੀਆਂ ਦਿੱਤੀਆਂ ਹੋਈਆਂ ਦਾਤਾਂ ਦਾ ਸ਼ੁਕਰਾਨਾ ਕਰਦੇ ਹੋਏ ਸੱਚੇ ਪਾਤਸ਼ਾਹ ਕਿਰਤ ਕਮਾਈਆਂ ਚੋਂ ਦਸਵੰਧ ਦੇ ਰੂਪ ਦੇ ਅੰਦਰ ਪਾਤਸ਼ਾਹ ਜੀ ਸੇਵਾ ਕਰ ਰਹੇ ਨੇ। ਧੰਨ ਗੁਰੂ ਅਰਜਨ ਦੇਵ ਮਹਾਰਾਜ, ਆਪ ਜੀ ਦੇ ਸ਼ਹੀਦੀ ਦਿਹਾੜੇ ਸੰਬੰਧ ਅੰਦਰ ਸੇਵਕਾਂ ਨੇ ਆਪਣੇ ਕਾਰੋਬਾਰੀ ਸਥਾਨ ਤੇ ਆਪ ਜੀ ਦੇ ਪਾਤਸ਼ਾਹ ਸ਼ਹੀਦੀ ਦਿਹਾੜੇ ਸੰਬੰਧ ਅੰਦਰ ਸ਼੍ਰੀ ਸੁਖਮਨੀ ਸਾਹਿਬ ਜੀ ਦੇ ਜਾਪ ਕਰਵਾਏ, ਛੇ ਪੌੜੀਆਂ ਆਨੰਦ ਸਾਹਿਬ ਦੇ ਜਾਪ ਹੋਏ। ਪਾਤਸ਼ਾਹ ਜੀ ਕਿਰਪਾ ਕਰਨੀ, ਜਾਪ ਕਰਦਿਆਂ, ਹਜ਼ੂਰੀ ਵਿੱਚ ਵਿਚਰਦਿਆਂ, ਬਾਣੀ ਪੜ੍ਹਦਿਆਂ, ਸਿਮਰਨ ਕਰਦਿਆਂ ਬੇਅੰਤ ਭੁੱਲਾਂ ਹੋਈਆਂ ਪਾਤਸ਼ਾਹ ਭੁੱਲਾਂ ਨਾ ਚਿਤਾਰਦੇ ਹੋਏ ਸਦੀਵ ਕਾਲ ਆਪ ਜੀ ਨੇ ਭਲਾ ਕਰਨਾ। ਸੱਚੇ ਪਾਤਸ਼ਾਹ ਸੇਵਕ ਪਰਿਵਾਰ ਦੀ ਸੇਵਾ ਪ੍ਰਵਾਨ ਕਰਨੀ। ਸੱਚੇ ਪਾਤਸ਼ਾਹ ਜੀ ਸਵਰਗਵਾਸੀ ਮਾਤਾ ਮਨਜੀਤ ਕੌਰ ਜੀ ਸਮੁੱਚਾ ਪਰਿਵਾਰ, ਸਰਦਾਰ ਜਸਵੀਰ ਸਿੰਘ ਜੀ, ਸਰਦਾਰ ਹਰਜੀਤ ਸਿੰਘ ਜੀ ਸੋ ਸੱਚੇ ਪਾਤਸ਼ਾਹ ਅਤੇ ਸਰਦਾਰ ਗੁਰਦੀਪ ਸਿੰਘ ਜੀ ਯੂ ਐਸ ਏ ਧਰਤੀ ਤੋਂ ਸਮੁੱਚੇ ਪਰਿਵਾਰ ਸਮੇਤ ਸੇਵਾ ਕੀਤੀ। ਸਰਦਾਰ ਰਘਬੀਰ ਸਿੰਘ ਜੀ ਯੂ ਐਸ ਏ ਤੋਂ, ਸਰਦਾਰ ਅਵਤਾਰ ਸਿੰਘ ਜੀ ਨਿੱਝਰ ਸੱਚੇ ਪਾਤਸ਼ਾਹ ਯੂ ਐਸ ਏ ਤੋਂ, ਸਰਦਾਰ ਬਲਜੀਤ ਸਿੰਘ ਜੀ ਵਿਰਕ ਪਰਿਵਾਰ ਸਮੇਤ ਯੂ ਐਸ ਏ ਤੋਂ, ਸਰਦਾਰ ਜਸਮੀਤ ਸਿੰਘ ਜੀ ਪਾਤਸ਼ਾਹ ਯੂ ਐਸ ਏ ਤੋਂ ਅਤੇ ਬੀਬੀ ਪਰਮਿੰਦਰ ਕੌਰ ਜੀ ਦਾ ਪਰਿਵਾਰ ਕੈਨੇਡਾ ਧਰਤੀ ਤੋਂ, ਸਮੁੱਚੇ ਪਰਿਵਾਰ ਨੇ ਮਿਲ ਕਰਕੇ ਪਾਤਸ਼ਾਹ ਆਪ ਜੀ ਦੇ ਪਾਵਨ ਸ਼ਹੀਦੀ ਦਿਹਾੜੇ ਸੰਬੰਧ ਅੰਦਰ ਸੱਚੇ ਪਾਤਸ਼ਾਹ ਜੀ ਉਹ ਸਰਦਾਰ ਗੁਰਦੀਪ ਸਿੰਘ ਜੀ ਯੂ ਐਸ ਏ ਸੱਚੇ ਪਾਤਸ਼ਾਹ ਰਲ ਮਿਲ ਕੇ ਸੇਵਾ ਕੀਤੀ। ਪਾਤਸ਼ਾਹ ਜੀ ਸੇਵਕ ਪਰਿਵਾਰ ਨੇ ਸਰਦਾਰ ਪਰਮਜੀਤ ਸਿੰਘ ਜੀ ਪਿਰਾਮਿਡ ਸਿਟੀ ਤੋਂ, ਜਿਨ੍ਹਾਂ ਨੇ ਸੱਚੇ ਪਾਤਸ਼ਾਹ ਠੰਡੇ ਮਿੱਠੇ ਜਲ ਵਾਸਤੇ ਖੰਡ ਦੀ ਸੇਵਾ ਕੀਤੀ, ਬੂਟਿਆਂ ਦੀ ਸੇਵਾ ਕੀਤੀ। ਪਾਤਸ਼ਾਹ ਸਰਦਾਰ ਗੁਰਮੀਤ ਸਿੰਘ ਜੀ ਹੁੰਦਲ ਸਰਦਾਰ ਗੁਰਪਾਲ ਸਿੰਘ ਜੀ ਕੰਗ, ਬੀਬੀ ਪਰਮਜੀਤ ਕੌਰ ਜੀ ਅਤੇ ਸਰਦਾਰ ਮੱਸਾ ਸਿੰਘ ਜੀ, ਹੋਰ ਸੱਚੇ ਪਾਤਸ਼ਾਹ ਆਪ ਜੀ ਦੇ ਸੇਵਕਾਂ ਨੇ ਇਸ ਸੇਵਾ ਵਿੱਚ ਹਿੱਸਾ ਪਾਇਆ। ਸੱਚੇ ਪਾਤਸ਼ਾਹ ਨਾਮ ਆਪ ਜੀ ਜਾਣਦੇ ਹੋ, ਕਿਰਪਾ ਕਰਨੀ ਪਾਤਸ਼ਾਹ ਜੀ, ਸਾਰਿਆਂ ਦੇ ਖਜ਼ਾਨੇ ਭੰਡਾਰੇ ਭਰਪੂਰ ਕਰਨੇ, ਕਾਲ ਕੰਟਕ ਆਪ ਜੀ ਨੇ ਦੂਰ ਕਰਕੇ ਨਵਾਜਣਾ। ਸੱਚੇ ਪਾਤਸ਼ਾਹ ਸੇਵਕਾਂ ਵੱਲੋਂ ਸੰਗਤਾਂ ਵਾਸਤੇ ਆਪ ਜੀ ਦੀਆਂ ਦਿੱਤੀਆਂ ਹੋਈਆਂ ਦਾਤਾਂ ਦੇ ਵਿੱਚੋਂ ਠੰਡੇ ਮਿੱਠੇ ਜਲ ਦੀ ਛਬੀਲ ਸੱਚੇ ਪਾਤਸ਼ਾਹ ਜੀ ਸੰਗਤਾਂ ਵਾਸਤੇ ਪਾਤਸ਼ਾਹ ਜੀ ਪ੍ਰਸ਼ਾਦੇ ਦਾ ਲੰਗਰ ਅਤੇ ਪਾਤਸ਼ਾਹ ਪਾਵਨ ਪਵਿੱਤਰ ਕੜਾਹ ਪ੍ਰਸ਼ਾਦ ਦੀ ਦੇਗ ਹਾਜ਼ਰ ਏ। ਸੱਚੇ ਪਾਤਸ਼ਾਹ ਜੀ ਦਰ ਪ੍ਰਵਾਨ ਹੋਵੇ, ਪ੍ਰਵਾਨ ਹੋਇਆ ਪ੍ਰਸ਼ਾਦ ਪਿਆਰੀ ਸੰਗਤ ਅੰਦਰ ਵਰਤੇ, ਜੋ ਜੀ ਛਕੇ ਸਵਾਸ ਸਵਾਸ ਆਪ ਜੀ ਦਾ ਨਾਮ ਸਤਨਾਮ ਸ੍ਰੀ ਵਾਹਿਗੁਰੂ ਜਪੇ। ਪਾਤਸ਼ਾਹ ਜੀ ਕਿਰਪਾ ਕਰਨੀ ਆਪ ਜੀ ਨੇ। ਖਾਵੈ ਖਰਚੈ ਰਲ ਮਿਲ ਭਾਈ, ਤੋਟ ਨਾ ਆਵੈ ਵਾਧੋ ਜਾਈ। ਸੱਚੇ ਪਾਤਸ਼ਾਹ ਜਿਨ੍ਹਾਂ ਪਰਿਵਾਰਾਂ ਨੇ ਇਸ ਸੇਵਾ 'ਚ ਹਿੱਸਾ ਲਿਆ, ਪਾਤਸ਼ਾਹ ਸਭ ਦੇ ਖਜ਼ਾਨੇ ਭੰਡਾਰੇ ਭਰਪੂਰ ਕਰਨੇ, ਕਾਲ ਕੰਟਕ ਦੂਰ ਕਰਕੇ ਨਵਾਜਣਾ ਜੀ। ਸੱਚੇ ਪਾਤਸ਼ਾਹ ਜੀ ਮਾਤਾ ਮਨਜੀਤ ਕੌਰ ਜੀ ਦੇ ਸਾਰੇ ਪਰਿਵਾਰ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ। ਇਸੇ ਤਰ੍ਹਾਂ ਪਰਸਪਰ ਪਿਆਰ ਦੀਆਂ ਦਾਤਾਂ, ਏਕਤਾ, ਇਤਫਾਕ, ਚੜ੍ਹਦੀ ਕਲਾ ਦੀ ਦਾਤ ਪਰਿਵਾਰ ਅੰਦਰ ਬਖਸ਼ਿਸ਼ ਕਰਨੀ। ਸੇਵਕਾਂ ਦੇ ਬੱਚਿਆਂ ਨੂੰ ਦੇਸ਼ ਵਿਦੇਸ਼ਾਂ ਦੇ ਅੰਦਰ ਚੜ੍ਹਦੀ ਕਲਾ, ਤਰੱਕੀਆਂ, ਕਾਮਯਾਬੀਆਂ ਬਖਸ਼ਿਸ਼ ਕਰਨੀਆਂ। ਸੱਚੇ ਪਾਤਸ਼ਾਹ ਮਾਤਾ ਜੀ ਦੇ ਸਾਰੇ ਪਰਿਵਾਰ ਦਾ ਭਲਾ ਕਰਨਾ ਜੀ। ਸੱਚੇ ਪਾਤਸ਼ਾਹ ਜੀ ਉਹ ਸਰਦਾਰ ਰਘਵੀਰ ਸਿੰਘ ਜੀ ਯੂ ਐਸ ਏ ਤੋਂ ਪਾਤਸ਼ਾਹ ਕਿਰਪਾ ਕਰਨੀ ਆਪ ਜੀ ਨੇ, ਸਮੇਤ ਪਰਿਵਾਰ ਸੇਵਾ ਕਰ ਰਹੇ, ਆਪ ਜੀ ਸੇਵਾ ਪ੍ਰਵਾਨ ਕਰਕੇ ਨਵਾਜਣਾ, ਕਾਰੋਬਾਰਾਂ ਵਿੱਚ ਵਾਧੇ ਬਖਸ਼ਿਸ਼ ਕਰਨੇ ਜੀ। ਸਰਦਾਰ ਗੁਰਦੀਪ ਸਿੰਘ ਜੀ ਯੂ ਐਸ ਏ ਤੋਂ ਸੱਚੇ ਪਾਤਸ਼ਾਹ ਇਹਨਾਂ ਦੀ ਪਰਿਵਾਰ ਦੀ ਸੇਵਾ ਪ੍ਰਵਾਨ ਕਰਨੀ, ਸੇਵਾ ਨੂੰ ਭਾਗ ਲਾਣਾ। ਸਰਦਾਰ ਅਵਤਾਰ ਸਿੰਘ ਜੀ ਨਿੱਝਰ ਯੂ ਐਸ ਏ ਤੋਂ ਪਾਤਸ਼ਾਹ ਸੇਵਕ ਪਰਿਵਾਰ ਦੀ ਸੇਵਾ ਪ੍ਰਵਾਨ ਕਰਨੀ। ਸਰਦਾਰ ਬਲਜੀਤ ਸਿੰਘ ਜੀ ਵਿਰਕ ਪਰਿਵਾਰ ਸਮੇਤ ਸੇਵਾ ਕਰ ਰਹੇ ਨੇ, ਸੇਵਾ ਆਪ ਜੀ ਨੇ ਪ੍ਰਵਾਨ ਕਰਨੀ ਜੀ। ਸਰਦਾਰ ਜਸਮੀਤ ਸਿੰਘ ਜੀ ਯੂ ਐਸ ਏ ਤੋਂ ਪਾਤਸ਼ਾਹ ਆਪ ਜੀ ਦੇ ਸੇਵਕਾਂ ਦੀ ਸੇਵਾ ਪ੍ਰਵਾਨ ਕਰਨੀ। ਬੀਬੀ ਮਨਜੀਤ ਕੌਰ ਜੀ ਦੀ ਸੱਚੇ ਪਾਤਸ਼ਾਹ ਜੀ ਉਹ ਬੇਟੀ ਸਾਡੇ ਭੈਣ ਜੀ ਪਰਮਿੰਦਰ ਕੌਰ ਜੀ ਕੈਨੇਡਾ ਤੋਂ, ਉਹਨਾਂ ਦੇ ਪਰਿਵਾਰ ਦੀ ਸੇਵਾ ਆਪ ਜੀ ਨੇ ਪ੍ਰਵਾਨ ਕਰਨੀ। ਹੋਰ ਪਰਿਵਾਰਾਂ ਨੇ ਹਿੱਸਾ ਪਾਇਆ, ਪਾਤਸ਼ਾਹ ਸਭ ਦੇ ਕਿਰਤ ਕਮਾਈਆਂ ਵਿੱਚ ਵਾਧੇ ਪਾਉਣੇ, ਦੇਸ਼ ਵਿਦੇਸ਼ਾਂ ਅੰਦਰ ਚੜ੍ਹਦੀ ਕਲਾ, ਤਰੱਕੀਆਂ, ਕਾਮਯਾਬੀਆਂ ਬਖਸ਼ਣੀਆਂ। ਸਾਰਿਆਂ ਦੇ ਬੱਚਿਆਂ ਨੂੰ ਚਰਨਾਂ ਨਾਲ ਜੋੜ ਕੇ ਗੁਰਸਿੱਖੀ ਜੀਵਨ ਨਾਮ ਬਾਣੀ ਦਾ ਪਿਆਰ ਬਖਸ਼ਿਸ਼ ਕਰਨਾ ਜੀ। ਸੱਚੇ ਪਾਤਸ਼ਾਹ ਪਰਿਵਾਰ ਵੱਲੋਂ ਕਾਕਾ ਗੁਰਪ੍ਰੀਤ ਸਿੰਘ ਲੱਕੀ ਜਿਨ੍ਹਾਂ ਦੇ ਸੰਜੋਗਾਂ ਵਾਸਤੇ ਬੇਨਤੀ ਹੈ, ਸੱਚੇ ਪਾਤਸ਼ਾਹ ਜੀ ਕਿਰਪਾ ਕਰੋ, ਆਪ ਜੀ ਸੇ ਸੰਜੋਗ ਕਰੋ ਮੇਰੇ ਪਿਆਰੇ, ਜਿਤ ਰਸਨਾ ਹਰ ਨਾਮ ਉਚਾਰੇ ਦੇ ਅਨੁਸਾਰ ਸੱਚੇ ਪਾਤਸ਼ਾਹ ਉਹਨਾਂ ਦੇ ਆਨੰਦ ਕਾਰਜਾਂ ਵਿੱਚ ਜੋ ਵੀ ਰੁਕਾਵਟਾਂ ਆ ਰਹੀਆਂ ਨੇ, ਕਿਰਪਾ ਕਰਕੇ ਆਪ ਜੀ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਔਂਕੜਾਂ ਰੁਕਾਵਟਾਂ ਦੂਰ ਕਰਕੇ ਪਾਤਸ਼ਾਹ ਬੱਚੇ ਨੂੰ ਆਨੰਦ ਕਾਰਜਾਂ ਦੀ ਦਾਤ ਬਖਸ਼ ਕੇ ਨਵਾਜੋ। ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਪਰਿਵਾਰ ਨੂੰ ਆਉਣ ਵਾਲਾ ਸਮਾਂ ਖੁਸ਼ੀਆਂ ਭਰਿਆ ਆਪ ਜੀ ਨੇ ਬਖਸ਼ਿਸ਼ ਕਰਨਾ, ਭਲਾ ਕਰਨਾ ਸੱਚੇ ਪਾਤਸ਼ਾਹ ਜੀ। ਸਰਦਾਰ ਹਰਜੀਤ ਸਿੰਘ ਦੇ ਸੁਪੁੱਤਰ ਕਾਕਾ ਕੈਪਟਨ ਸਿੰਘ ਜੀ, ਉਹਨਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਕਾਰਜ ਰਾਸ ਕਰਨੇ, ਸੱਚੇ ਪਾਤਸ਼ਾਹ ਚੜ੍ਹਦੀ ਕਲਾ ਦੀ ਦਾਤ, ਨਾਮ ਬਾਣੀ ਦਾ ਪਿਆਰ ਬਖਸ਼ਿਸ਼ ਕਰਨਾ, ਸਾਰੇ ਪਰਿਵਾਰ ਨੂੰ ਪਾਤਸ਼ਾਹ ਜੀ ਖੁਸ਼ੀਆਂ ਦੀਆਂ ਦਾਤਾਂ ਬਖਸ਼ ਕੇ ਨਵਾਜਣਾ, ਸਭ ਦਾ ਭਲਾ ਕਰਨਾ ਪਾਤਸ਼ਾਹ ਜੀਓ। ਸੰਗਤਾਂ ਦੀਆਂ ਹਾਜ਼ਰੀਆਂ ਪ੍ਰਵਾਨ ਕਰਨੀਆਂ, ਕਦਮ ਕਦਮ ਲੇਖੇ ਵਿੱਚ ਲਾਉਣੇ ਸੱਚੇ ਪਾਤਸ਼ਾਹ ਆਪ ਜੀ ਕਰੋ ਕਿਰਪਾ। ਸੇਵਕਾਂ ਦੀ ਅਰਦਾਸ ਬੇਨਤੀ ਪ੍ਰਵਾਨ ਕਰਕੇ ਆਗਿਆ ਬਖਸ਼ੋ, ਤਾਂ ਜੋ ਆਪ ਜੀ ਦੀ ਆਗਿਆ ਅਨੁਸਾਰ ਠੰਡੇ ਮਿੱਠੇ ਛਬੀਲ ਦਾ ਲੰਗਰ, ਪ੍ਰਸ਼ਾਦੇ ਦਾ ਲੰਗਰ ਇੱਕ ਰਸ ਸੰਗਤਾਂ ਵਿੱਚ ਵਰਤਾਇਆ ਜਾ ਸਕੇ ਜੀ। ਕਰੋ ਕਿਰਪਾ, ਬਖਸ਼ੋ ਆਗਿਆ, ਸੁੱਖ ਹੋਵੇ, ਨਾਮ ਚਿਤ ਆਵੇ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਨੂੰ ਮੈਂ ਜਿਨ੍ਹਾਂ ਨੇ ਘਰਾਂ ਚੋਂ ਦੁਰਕਾਰ ਤੇ, ਸੁੱਖ ਸਾਂਦ ਰੱਖੀ ਮੇਰੇ ਮਾਲਕਾ, ਮਿਹਰ ਕਰੀ ਹਰ ਪਰਿਵਾਰ ਤੇ। ਸੁੱਖ ਸਾਂਦ ਰੱਖੀ ਮੇਰੇ ਮਾਲਕਾ, ਮਿਹਰ ਕਰੀ ਹਰ ਪਰਿਵਾਰ ਤੇ। ਇਨਸਾਨਾਂ ਦੀ ਕਦਰ ਬੇਸ਼ੁਮਾਰ ਹੋਵੇ ਦਾਤਿਆ, ਔਰਤ ਜਾਤੀ ਦਾ ਸਤਿਕਾਰ ਹੋਵੇ ਦਾਤਿਆ। ਇਨਸਾਨਾਂ ਦੀ ਕਦਰ ਬੇਸ਼ੁਮਾਰ ਹੋਵੇ ਦਾਤਿਆ, ਔਰਤ ਜਾਤੀ ਦਾ ਸਤਿਕਾਰ ਹੋਵੇ ਦਾਤਿਆ। ਬੱਬੂ ਬਰਾੜਾ ਦਾਗ ਕਦੇ ਵੀ ਲੱਗੇ ਨਾ ਕਿਸੇ ਦੇ ਕਿਰਦਾਰ ਤੇ। ਸੁੱਖ ਸਾਂਦ ਰੱਖੀ ਮੇਰੇ ਮਾਲਕਾ, ਮਿਹਰ ਕਰੀ ਹਰ ਪਰਿਵਾਰ ਤੇ। ਸੁੱਖ ਸਾਂਦ ਰੱਖੀ ਮਾਲਕਾ, ਮਿਹਰ ਕਰੀ ਹਰ ਪਰਿਵਾਰ ਤੇ।
ਨਾਨਕ ਜੀ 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 ਨਾਨਕ ਜੀ। ਵੇਈਂ ਵਿੱਚ ਚੁੱਭੀ ਮਾਰ ਕੇ ਤੰਦ ਛੇੜੀ ਏਕ ਓੰਕਾਰ ਦੀ, ਵੇਈਂ ਵਿੱਚ ਚੁੱਭੀ ਮਾਰ ਕੇ ਤੰਦ ਛੇੜੀ ਏਕ ਓੰਕਾਰ ਦੀ। ਉਰਵਾਰ ਨੂੰ ਤੁਸੀਂ ਦੇ ਗਏ ਗੱਲ ਸ੍ਰਿਸ਼ਟੀਆਂ ਦੇ ਪਾਰ ਦੀ। ਨਾਨਕ ਜੀ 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 ਨਾਨਕ ਜੀ। ਸੀ ਜਗਤ ਜਨਨੀ ਰੋ ਰਹੀ ਦਿੱਤੇ ਦਿਲਾਸੇ ਆਣ ਕੇ, ਤੁਸਾਂ ਸੱਜਣ ਠੱਗ ਵੀ ਤਾਰਿਆ ਗਲ ਲਾਇਆ ਆਪਣਾ ਜਾਣ ਕੇ। ਪੀਰਾਂ ਦੇ ਭਰਮ ਨਿਵਾਰ ਕੇ ਆਏ ਦੁੱਧ ਤੇ ਕਲੀਆਂ ਤਾਰ ਕੇ। ਹਰ ਇੱਕ ਨੂੰ ਉਹੀ ਮਿਲ ਗਿਆ, ਹਰ ਇੱਕ ਨੂੰ ਉਹੀ ਮਿਲ ਗਿਆ ਸੀ ਲੋੜ ਜਿਸ ਉਪਹਾਰ ਦੀ। ਨਾਨਕ ਜੀ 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 ਨਾਨਕ ਜੀ। ਤੁਸੀਂ ਸਿਖਾਇਆ ਵਿੱਚ ਗ੍ਰਸਤ ਦੇ ਨਾਮ ਇੱਕ ਦਾ ਲੈਣਾ, ਆਕਾਸ਼ਾਂ ਤੋਂ ਉੱਚੇ ਹੋ ਵੀ ਮਿੱਟੀ ਬਣ ਕੇ ਰਹਿਣਾ। ਦੁੱਖ ਸੁੱਖ ਜੋ ਵੀ ਦਾਤ ਮਿਲੇ ਬਸ ਮਿੱਠਾ ਮਿੱਠਾ ਕਹਿਣਾ। ਹਲ ਚਲਾਉਂਦਿਆਂ ਕਿਰਤ ਦਾ, ਹਲ ਚਲਾਉਂਦਿਆਂ ਕਿਰਤ ਦਾ ਕਰੋ ਪ੍ਰੀਤ ਸੱਚੇ ਕਰਤਾਰ ਦੀ। ਨਾਨਕ ਜੀ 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 ਨਾਨਕ ਜੀ।
ਏਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਿਥਮ ਭਗਉਤੀ ਸਿਮਰ ਕੈ,
ਗੁਰੂ ਨਾਨਕ ਲਈ ਧਿਆਏ,
ਫਿਰ ਅੰਗਦ ਗੁਰ ਤੈ ਅਮਰਦਾਸ,
ਰਾਮਦਾਸੈ ਹੋਈ ਸਹਾਇ।
ਅਰਜਨ ਹਰ ਗੋਬਿੰਦ ਨੋ, ਅਰਜਨ ਹਰ ਗੋਬਿੰਦ ਨੋ,
ਸਿਮਰੋ ਸ੍ਰੀ ਹਰਿ ਰਾਏ,
ਸ੍ਰੀ ਹਰਿ ਕ੍ਰਿਸ਼ਨ ਧਿਆਈਐ,
ਜਿਸ ਡਿਠੇ ਸਭ ਦੁੱਖ ਜਾਏ।
ਤੇਗ ਬਹਾਦਰ ਸਿਮਰਿਐ।
ਘਰ ਨਾਨਕ ਆਵੈ ਧਾਇ, ਸਭ ਥਾਈ ਹੋਏ ਸਹਾਇ, ਸਭ ਥਾਈ ਹੋਏ ਸਹਾਇ।
ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈਂ ਹੋਏ ਜੀ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀਦਾਰ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਅਰਦਾਸ ਕਰਾਂ, ਅਰਦਾਸ ਕਰਾਂ, ਹਰ ਸਵਾਸ ਕਰਾਂ ਮੇਰੇ ਪ੍ਰੀਤਮਾ ਜੀਓ। ਅਰਦਾਸ ਕਰਾਂ, ਹਰ ਸਵਾਸ ਕਰਾਂ ਮੇਰੇ ਪ੍ਰੀਤਮਾ ਜੀਓ। ਦਾਤਾ ਤੂੰ ਬਖਸ਼ਣ ਹਾਰਾ, ਕਰ ਸਭ ਦਾ ਪਾਰ ਉਤਾਰਾ ਮੇਰੇ ਪ੍ਰੀਤਮਾ ਜੀਓ। ਹਰ ਸਵਾਸ ਕਰਾਂ ਮੇਰੇ ਪ੍ਰੀਤ।